ਸਸਕਲ ਦੀ ਮੈਂ ਹਾਂ ਜਸਪੀਰ ਜੱਸੀ ਔਰ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਹੁਣ ਦਿਲਜੀਤ ਦੋਸਾਂਝਣਾ ਵੀ ਇੱਕ ਫਿਲਮ ਦਾ ਬੜਾ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਆਰਟਿਸਟ ਹੈ ਤੇ ਚਲੋ ਆਪਾਂ ਸੈਂਟੀਮੈਂਟਸ ਤੇ ਕਦਰ ਵੀ ਕਰਦੇ ਆਂ ਦੇਸ਼ ਭਕਤੀ ਹੋਣੀ ਚਾਹੀਦੀ ਆਪਣੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ ਤੇ ਜ਼ਰੂਰ ਆਪਣੇ ਦੇਸ਼ ਦੇ ਨਾਲ ਹੀ ਖੜਨਾ ਪਵੇਗਾ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਕਿ ਦੌਰੇ ਮਾਪਦੰਡ ਕਿਉਂ ਇਹ ਤੁਸੀਂ ਇਦਾਂ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਆ ਉਹਨਾਂ ਦੇ ਗਾਣੇ ਜਾਂ ਉਹਨਾਂ ਦੀ ਜਿਹੜੀ ਐਕਟਿੰਗ ਹੈ ਤੁਸੀਂ ਆਪਣੀ ਆ ਫਿਲਮਾਂ 'ਚ ਨਹੀਂ ਲਾਣਾ ਚਾਹੁੰਦੇ ਜਾਂ ਉਹਨੂੰ ਬੈਨ ਕਰਵਾਣਾ ਚਾਹੁੰਦੇ ਹੋ ਤੇ ਫਿਰ ਤਾਂ 80% ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹ ਜਾਂ ਪਾਕਿਸਤਾਨ ਦੀਆਂ ਤਰਜ਼ਾਂ ਚੋਰੀ ਨੇ ਜਾਂ ਉਹਨਾਂ ਦੇ ਲਫ਼ਜ਼ ਚੋਰੀ ਨੇ ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜਿੰਨੇ ਆਰਟਿਸਟ ਨੇ ਉਹਨਾਂ ਦੇ ਗਾਏ ਹੋਏ ਗਾਣੇ ਨੇ ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ ਉਹ ਤੁਹਾਡੇ ਹੁਣ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤਾਂ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਹੈ ਸੋ ਦੋਰੇ ਮਾਪਦੰਡ ਕਿਉਂ ਫਿਰ ਆ ਤੋ ਪੂਰੇ ਗਾਣੇ ਬੰਦ ਕਰਾਓ YouTube ਤੋਂ ਪੂਰੇ ਗਾਣੇ ਉਡਵਾਓ Spotify ਤੋਂ ਉਡਵਾਓ ਜਾਂ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉਹ ਉੱਥੋਂ ਫਿਰ ਸਾਰੇ ਗਾਣੇ ਚੱਕੋ ਐਦਾਂ ਨਹੀਂ ਕਿ ਤੁਸੀਂ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਤੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਕੀ ਜਿਹੜੀਆਂ ਚੀਜ਼ਾਂ ਇਹ ਤਾਂ ਉਹ ਹੀ ਗੱਲ ਹੋ ਗਈ ਜੇ ਤੁਹਾਨੂੰ ਕੋਈ ਬੰਦਾ ਆ ਤੁਹਾਡੇ ਘਰ ਕੋਈ ਕੋਈ ਚੀਜ਼ ਖਾਣ ਨੂੰ ਦੇਣ ਆਇਆ ਤੇ ਤੁਸੀਂ ਬਾਅਦ ਵਿੱਚ ਕਹਿਣ ਲੱਗੇ ਕਿ ਉਹ ਦੁਸ਼ਮਣ ਹੈ ਤੇ ਪਰ ਤੁਸੀਂ ਉਹਦੀ ਚੀਜ਼ ਜਿਹੜੀ ਦਿੱਤੀ ਹੋਈ ਹੈ ਉਹ ਖਾਣਾ ਮਠਾਈਆਂ ਦਿਖਾਈ ਜਾ ਰਹੇ ਹੋ ਉਹਨੂੰ ਗਾਲਾਂ ਕੱਢੀ ਜਾ ਰਹੇ ਹੋ ਵੀ ਨਹੀਂ ਨਹੀਂ ਇਹ ਇਸ ਬੰਦੇ ਨੂੰ ਘਰ ਨਹੀਂ ਬਣ ਦੇਣਾ ਇਸ ਬੰਦੇ ਨੂੰ ਪਰ ਉਹਦੀਆਂ ਜਿਹੜੀਆਂ ਮਠਾਈਆਂ ਖਾਣਾ ਜਾਂ ਫਰੂਟ ਤਨ ਕੁਝ ਵੀ ਜੋ ਦੇ ਕੇ ਗਿਆ ਮੈਂ ਇੱਕ ਐਗਜ਼ਾਮਪਲ ਹੈ ਇਹ ਉਹ ਤੁਸੀਂ ਖਾਈ ਜਾ ਰਹੇ ਹੋ ਇਹ ਬਹੁਤ ਵੀ ਅੰਖ ਵਾਲੀ ਗੱਲ ਨਹੀਂ ਅੰਖ ਜਿਹੜੀ ਹੈ ਨਾ ਉਹ ਤਾਂ ਜਾਂ ਫਿਰ 100% ਅੰਖ ਹੁੰਦੀ ਹੈ ਤੇ ਜਾਂ ਫਿਰ ਮਤਲਬ ਯਾਨੀ ਕਿ 20% ਜਿਹੜੀ ਤੁਹਾਨੂੰ ਸੂਟ ਕਰਦੀ ਹੈ ਉਹ ਤੁਸੀਂ ਅੰਖ ਰੱਖ ਲਓ ਤੇ ਜਿਹੜੀ 80% ਸੂਟ ਨਹੀਂ ਕਰਦੀ ਉਹਨੂੰ ਤੁਸੀਂ ਨਕਾਰ ਦਿਓ ਸੋ ਧਿਆਨ ਦੇ ਇਸ ਗੱਲ ਦੇ ਉੱਤੇ ਜੇ ਕਰਨਾ ਪੈਣਾ ਤਾਂ ਫਿਰ ਪੂਰੀ ਤਰ੍ਹਾਂ ਹੀ ਬੈਨ ਕਰੋ ਫਿਰ ਸਾਰੀ ਦੁਨੀਆ ਦਾ ਕੰਟੈਂਟ ਜਿਹੜਾ ਉਹ ਤੁਹਾਨੂੰ ਉਹਦੇ ਤੇ ਸਟ੍ਰੀਮ ਕਰੋ ਨਾ ਤੁਸੀਂ ਇੱਕ ਇੱਕ ਆਰਟਿਸਟ ਦੀਆਂ ਫਿਲਮਾਂ ਕਿਉਂ ਬੈਨ ਕਰ ਰਹੇ ਹੋ ਜਾਂ ਇੱਕ ਇੱਕ ਆਰਟਿਸਟ ਨੂੰ ਕਿਉਂ ਨੁਕਸਾਨ ਕਰਨਾ ਚਾਹੁੰਦੇ ਹੋ